ਹਾਂਜੀ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਖੁਦਾ ਏਕਮ, ਸਲਾਮ ਏਕਮ, ਸਲਾਮ ਏਕਮ।
ਖੁਦਾ, ਖੁਦਾ ਅੱਲਾ।
ਖੁਦਾ ਅੱਲਾ। ਅਸੀਂ ਬਾਈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਰਾਮ ਰਾਮ ਜੀ।
ਅਸੀਂ ਗੁਰਦੁਆਰੇ ਵੀ ਜਾਂਦੇ ਹਾਂ, ਮੁੰਡੇ ਸਿੱਖਾਂ ਦੇ ਹਾਂ ਅਸੀਂ।
ਹਾਂਜੀ।
ਹੈਗੇ ਰਮੋਨੇ ਕੋਨੇ ਆ, ਮਾਂ ਪਿਓ ਸਾਰੇ ਸਿੱਖ ਸੀ, ਦਾਦਾ ਦਾਦੀ ਸਭ ਸਿੱਖ।
ਸਹੀ ਗੱਲ ਹੈ।
ਗੱਲ ਕਰ, ਜਾਂਦੇ ਅਸੀਂ ਮੰਦਰ 'ਚ ਵੀ ਹਾਂ ਭਾਈ।
ਸਾਰੇ ਕਿਤੇ।
ਮੇਰੇ ਘਰ ਦੇ ਮੂਹਰੇ ਮੰਦਰ ਹੈ, ਮੇਰੇ ਘਰ ਦੇ ਨਾਲ ਵੀ ਮੰਦਰ ਹੈ।
ਹਾਂ।
ਘਰ ਬਹੁਤ ਵੱਡਾ ਹੈ, ਕਿੱਲੇ ਡੂਢ ਕਿੱਲੇ 'ਚ ਘਰ ਹੈ।
ਸਹੀ ਗੱਲ ਹੈ।
ਸ਼ਹਿਰ 'ਚ ਰਹਿੰਦੇ ਹਾਂ ਤੇ ਮਸੀਤ ਵੀ ਜਾਂਦਾ ਭਾਈ ਮੈਂ। ਹੁਣ ਜਦੋਂ ਜਦੋਂ ਯਾਰ ਮੁਸਲਮਾਨਾਂ ਦੇ ਘਰ ਸਾਡੇ ਮਰਗਤ ਤੇ ਖੁਸ਼ੀ ਗਮੀ 'ਚ ਆਉਂਦੇ ਨੇ, ਅਸੀਂ ਕਿਉਂ ਨਾ ਜਾਵਾਂਗੇ ਉਹਨਾਂ ਦੇ?
ਹਾਂ ਜੀ। ਜਾਣਾ ਪੈਂਦਾ ਹੀ ਜੀ।
ਹਾਂ, ਆਪਣੇ ਤਾਂ ਦੇਖ ਡੱਕਾ ਡੇਗ ਕੇ ਆਇਆ ਕਰਦੇ ਹਟ ਉੱਟ ਕੇ, ਚਿਖਾ ਨੂੰ।
ਹਾਂਜੀ। ਹਾਂ।
ਉਹਨਾਂ ਦੇ ਮਿੱਟੀ ਪਾਣੀ ਪੈਂਦੀ ਹੈ ਝੋਲੀ 'ਚ, ਬੁੱਕ ਬੁੱਕ ਮਿੱਟੀ ਨਾ ਕਬਰ ਦੇ ਉੱਤੇ ਪਾਣੀ ਪੈਂਦੀ ਹੈ।
ਹਾਂ, ਬਹੁਤ ਸਿਆਣੀ।
ਹੁਣ ਤਾਂ ਅੱਜ ਕੱਲ੍ਹ ਤਾਂ ਮਸ਼ੀਨਾਂ ਪੱਟਣ ਲੱਗ ਗਈਆਂ ਕਬਰ, ਪਹਿਲਾਂ ਬੰਦੇ ਪੱਟਦੇ।
ਪਹਿਲਾਂ ਬੰਦੇ ਪੱਟਦੇ।
ਤੇ ਆਪਣੀਆਂ ਕਬਰਾਂ ਤਾਂ ਹੈ ਵੀ ਉਹਦੇ 'ਚ ਕੱਲਰਾਂ 'ਚ ਪੱਟੀਆਂ ਜਾਂਦੀਆਂ।
ਸਹੀ ਗੱਲ ਹੈ।
ਇਹ ਮਿੱਟੀ ਹੈ ਵੀਰ ਮੇਰੇ, ਉਹਦੇ 'ਚੋਂ ਜਿਹੜੀ ਕਾਇਆ ਹੈ, ਆਹ ਬੋਲਣ ਲੱਗ ਰਹੀ ਹੈ, ਪਰਮਾਤਮਾ ਦੀ ਪਾਈ ਹੋਈ।
ਹਾਂ। ਪਾਈ ਹੋਈ।
ਠੀਕ ਹੈ, ਇਹ ਉੱਡ ਜਾਂਦੀ ਹੈ।
ਸਹੀ ਗੱਲ ਹੈ।
ਇਹ ਆਪਦੇ ਤੱਤ 'ਚ ਜਾ ਰਲਦੀ ਹੈ।
ਹਾਂ, ਮਿੱਟੀ ਹੈ।
ਸੂਖਮ, ਸੂਖਮ, ਸੂਖਮ ਹੈ ਇਹ। ਸੂਖਮ ਉਹਨੂੰ ਕਿਹਾ ਜਾਂਦਾ ਜੋ ਬਰੀਕ ਤੋਂ ਬਰੀਕ, ਬਰੀਕ ਤੋਂ ਬਰੀਕ, ਬਰੀਕ ਤੋਂ ਬਰੀਕ, ਜਿਹਨੂੰ ਪਰਮਾਣੂ ਕਹਿੰਦੇ, ਪਰਮਾਣੂ ਤੋਂ ਬਾਅਦ ਸੂਖਮ ਆ ਜਾਂਦਾ ਹੈ।
ਹਾਂ।
ਪਰਮਾਣੂ ਕਿੱਡੀ ਬੜੀ ਸ਼ਕਤੀ ਹੈ।
ਸਹੀ ਗੱਲ ਹੈ।
ਹੀਰੋਸ਼ੀਮਾ ਨਾਗਾਸਾਕੀ ਤੇ ਇੱਕੋ ਹੀ, ਦੋ ਹੀ ਡੇਗੇ ਸੀ ਅਮਰੀਕਾ ਨੇ 1945 ਚ।
ਹਾਂ।
ਅੱਜ ਤੱਕ ਉੱਥੇ ਅਪਾਹਜ ਜੰਮਦੇ ਨੇ, ਅਪਾਹਜ।
ਹਾਂ।
ਮੈਸਾਂ, ਗਾਈਆਂ, ਪਸ਼ੂਆਂ ਦੇ, ਜਾਨਵਰਾਂ ਦੇ, ਜਨਸੰਖਿਆ ਬੰਦਿਆਂ ਦੀ ਸਭ ਅਪਾਹਜ ਜੰਮਣ ਲੱਗ ਰਹੇ 70% ਜੀ।
ਹਾਂ ਜੀ।
ਜਿਹੜਾ ਪਰਮਾਣੂ ਤੋਂ ਵੀ ਸੂਖਮ ਹੈ, ਦੇਖ ਲਓ।
ਠੀਕ ਹੈ ਜੀ।
ਜਿਹਦਾ ਨਾਮ ਹੈ ਆਤਮਾ।
ਹਾਂ।
ਆਤਮਾ ਸੋ ਪਰਮਾਤਮਾ।
ਪਰਮਾਤਮਾ।
ਜੋ ਬਰਮੰਡੇ ਸੋ ਪਿੰਡੇ, ਜੋ ਖੋਜੇ ਸੋ ਪਾਵੈ।
ਹਾਂ, ਠੀਕ ਹੈ।
ਹੁਣ ਤੈਨੂੰ ਮੈਂ ਗੱਲ ਦੱਸਦਾ, ਦੋ ਭਾਈ ਸੀਗੇ।
ਹਾਂ ਜੀ।
ਇੱਕ ਜੱਟਾਂ ਦੇ।
ਠੀਕ ਹੈ ਜੀ।
ਇੱਕ ਸਾਧ ਬਣ ਗਿਆ।
ਅੱਛਾ ਜੀ।
ਤੇ ਇੱਕ ਨੇ ਕੀ ਕਰਿਆ, ਹਲ ਜੋੜ ਲਿਆ।
ਅੱਛਾ।
ਜਿਵੇਂ ਆਪਣੇ ਇੱਧਰਲੇ ਪਾਸੇ ਨਦੀ ਚੱਲਦੀ ਹੈ, ਦੇਖ ਹੁਣ ਭਰੀ, ਘੱਗਰ।
ਹਾਂ, ਸਮਝ ਗਿਆ ਜੀ। ਠੀਕ ਹੈ ਜੀ।
ਇਸ ਤਰ੍ਹਾਂ ਚੱਲਣ ਲੱਗ ਰਹੀ ਸੀ। ਉਦੋਂ ਕਿਹੜਾ ਪੁਲ ਪਲ ਸੀਗੇ?
ਹਾਂ, ਨਾ, ਹੁੰਦੇ ਨਹੀਂ ਸੀ।
ਇਹਦਾ ਪੁਲ ਤਾਂ ਹੁਣ ਹੋਏ ਨੇਗੇ।
ਹਾਂ, ਹੁਣ ਹੋਏ ਨੇ।
ਅੰਗਰੇਜ਼ਾਂ ਵੇਲੇ ਜਾਂ ਰੌਲੇ ਤੋਂ ਬਾਅਦ।
ਹਾਂ।
ਉਹ ਭਾਈ ਜੱਟ ਨੇ ਕੀ ਕਰਿਆ, ਸਾਧ ਬਣ ਗਿਆ। ਜਦੋਂ ਕਈ ਸਾਲਾਂ ਬਾਅਦ ਘਰੇ ਆਇਆ, ਆਪਦੀ ਭਰਜਾਈ ਨੂੰ ਕਹਿੰਦਾ ਆ ਕੇ ਵੀ ਤੂੰ ਕੌਣ ਹੈ? ਕਹਿੰਦੀ, ਮੈਂ ਤਾਂ ਫਲਾਣੇ ਦੇ ਘਰੋਂ ਆ।
ਅੱਛਾ।
ਕਹਿੰਦਾ, ਉਹ ਕਿੱਥੇ ਹੈ? ਕਹਿੰਦਾ, ਉਹ ਤਾਂ ਬਈ ਹਲ ਜੋੜ ਰੱਖਿਆ ਹੈ।
ਠੀਕ ਹੈ ਜੀ।
ਕਿਹੜੇ ਖੇਤ? ਕਹਿੰਦੀ, ਨਦੀ ਤੋਂ ਪਾਰ। ਕਹਿੰਦਾ, ਜਾ ਬੁਲਾ ਕੇ ਲਿਆ। ਕਹਿੰਦੀ, ਮੈਂ ਨੀ ਜਾਂਦੀ, ਪਾਣੀ ਡੁਬੋ ਹੈ, ਕਹਿੰਦੀ, ਹਾਥੀ ਦੀ, ਮੈਂ ਤਾਂ ਮਰ ਜੂੰਗੀ, ਮੈਂ ਕਿਹੜਾ ਤੈਰਨ ਜਾਣਦੀ ਆਂ।
ਠੀਕ ਹੈ ਜੀ।
ਉਹ ਕਹਿੰਦਾ, ਆ ਫੜ ਭਗਤਣੀਏ ਸਵਾਹ ਦੀ ਚੁੰਡੀ, ਖੰਡਿਆਂਦੀ ਜਾਈਂ, ਪਾਣੀ ਰਾਹ ਦੇ ਦੂੰ, ਸੁੱਕ ਪੱਕਾ ਹੋ ਜੂ, ਤੂੰ ਟੱਪ ਜੀਂ।
ਹਾਂ।
ਉਵੇਂ ਜੁਕਰ ਕਰਿਆ ਭਾਈ, ਗਈ ਬੁਲਾਣ ਆਪਦੇ ਪਤੀ ਪਰਮੇਸ਼ਰ ਨੂੰ।
ਹਾਂ ਜੀ।
ਸਾਧ ਦੀ ਦਿੱਤੀ ਹੋਈ ਭਭੂਤੀ ਆਪਦੇ ਦਿਓਰ ਜੇਠ ਦੀ, ਖੰਡਿਆਂਦੀ ਗਈ।
ਹਾਂ।
ਜਦੋਂ ਭਭੂਤੀ ਖੰਡਿਆਂਦੀ ਗਈ ਤਾਂ ਭਭੂਤੀ ਤਾਂ ਮੁੱਕ ਗਈ, ਪਰਲੇ ਪਾਰ ਟੱਪ ਗਈ।
ਠੀਕ ਹੈ।
ਜਾ ਲਾਇਆ ਸੁਨੇਹਾ ਆਪਦੇ ਪਤੀ ਪਰਮੇਸ਼ਰ ਨੂੰ।
ਠੀਕ ਹੈ ਜੀ।
ਕਹਿੰਦੀ ਬਈ ਸਰਦਾਰ ਜੀ, ਤੇਰਾ ਭਾਈ ਹੈ ਕੋਈ, ਮੈਂ ਤਾਂ ਉਹਨੂੰ ਜਾਣਦੀ ਨਹੀਂ, ਉਹ ਘਰੇ ਆ ਰਿਹਾ ਐ।
ਹਾਂ ਜੀ।
ਅੱਛਾ। ਸਾਧ ਬੰਨ੍ਹ ਲਿਆ ਐ, ਤੈਨੂੰ ਬੁਲਾਂਦਾ ਐ।
ਠੀਕ ਹੈ।
ਹਾਂ। ਉਹਨੇ ਉੱਥੇ ਹੀ ਹਲ ਠੱਲ੍ਹਤਾ। ਅੱਛਾ। ਕਹਿੰਦਾ ਆਹ ਰਹਿ ਗਈਆਂ ਕਨਾਲ 2 ਕਨਾਲਾਂ ਦਾ ਘੇਰਾ ਵਾਹਣ ਵਾਲਾ।
ਅੱਛਾ ਜੀ।
ਮੈਂ ਵੈਸੇ ਇਹਨੂੰ ਵਾਹ ਕੇ ਆਇਆ, ਤੂੰ ਚੱਲ। ਕਹਿੰਦੀ ਮੈਂ ਜਾਵਾਂ ਕਾਹਤੇ? ਕਹਿੰਦਾ ਆਈ ਕਾਹਤੇ ਸੀ? ਹਾਂ। ਉਹ ਕਹਿੰਦੀ ਵੀ ਮੈਨੂੰ ਤਾਂ ਤੇਰੇ ਭਾਈ ਨੇ, ਸਾਧ ਨੇ ਭਭੂਤੀ ਦਿੱਤੀ ਸੀ ਪੜ੍ਹ ਕੇ। ਹਾਂ। ਮੈਂ ਖੰਡਿਆਂਦੀ ਗਈ।
ਅੱਛਾ।
ਉਹ ਮੈਨੂੰ ਪਾਣੀ ਰਾਹ ਦਿੰਦਾ ਗਿਆ, ਸੁੱਕ ਪੱਕਾ ਹੁੰਦਾ ਗਿਆ। ਸੁੱਕ ਪੱਕਾ ਜਦੋਂ ਹੁੰਦਾ ਗਿਆ ਨਾ ਭੋਲੇ, ਉਹ ਭਭੂਤੀ ਕਹਿੰਦਾ ਫੇਰ ਹੁਣ?
ਹਾਂਜੀ।
ਕਹਿੰਦੀ ਉਹ ਤਾਂ ਮੁੱਕ ਗਈ। ਉਹਨੇ ਕਰਿਆ ਭਗਵਾਨ ਨੂੰ ਯਾਦ, ਟੇਕ ਕੇ ਧਰਤੀ ਮਾਤਾ ਨੂੰ ਮੱਥਾ, ਗੋਕਿਆਂ ਦੇ ਮੂੰਹ ਨੂੰ ਮੱਥਾ ਟੇਕ ਕੇ ਬਲਦਾਂ ਦੇ, ਪੰਜ ਪਰਮੇਸ਼ਰ ਧਿਆਇਆ ਜਦੋਂ, ਪੰਜੇ ਤੱਤਾਂ ਦਾ ਲੈ ਕੇ ਨਾਂ ਜਿਹਦਾ ਪੰਜ ਤੱਤਾਂ ਦਾ ਪੁਤਲਾ ਬੰਦਾ ਬਣਿਆ ਹੋਇਆ ਐ।
ਠੀਕ ਹੈ। ਹਾਂ। ਹਾਂ। ਬਣਿਆ ਹੋਇਆ, ਠੀਕ ਹੈ।
ਉਹਨੂੰ ਕਹਿ ਕੇ ਹਲ ਦੇ ਚੂ ਦੇ ਅੱਗੋਂ, ਮੰਨ ਲਾ ਵੀ ਹਲ ਦੀ ਜਿਹੜੀ ਨੋਕ ਹੈ ਨਾ, ਨੋਕ ਦੇ ਅੱਗੋਂ, ਫਾਲੇ ਦੇ ਅੱਗੋਂ ਚੱਕ ਕੇ ਮਿੱਟੀ ਕਿਸਾਨ ਨੇ ਆਪਦੇ ਘਰ ਵਾਲੀ ਨੂੰ ਦੇਤੀ।
ਹਾਂਜੀ, ਹਾਂਜੀ।
ਕਹਿੰਦਾ ਲੈ ਭਗਤਣੀਏ, ਕੋਈ ਫੂਕ ਨਹੀਂ ਮਾਰੀ। ਕਹਿੰਦੀ ਕਿਉਂ ਮਰਵਾਏਂਗਾ, ਉਹ ਤਾਂ ਸਾਧ ਹੈ, ਤੂੰ ਤਾਂ ਜੱਟ ਐ, ਹਾਲੀ ਐ।
ਜੱਟ ਵੀ ਸਾਧ ਹੀ ਹੁੰਦੇ ਨੇ।
ਜੱਟ ਘੱਟ ਹੁੰਦੇ ਨੇ ਯਾਰ?
ਹਾਂ।
ਸਾਧ ਹੀ ਹੁੰਦੇ ਨੇ। ਅਸਲ ਸਾਧ ਤਾਂ ਜੱਟ ਐ।
ਸਹੀ ਗੱਲ ਹੈ।
ਉਹਨੂੰ ਬਿਨਾਂ ਕਿਸੇ ਲੋਭ ਮਾਇਆ ਤੋਂ ਕੰਮ ਕਰਦਾ, ਪੇਟ ਭਰਦਾ, ਦੇਸ਼ ਦਾ ਭਰਦਾ, ਹਾਂ। ਜਨਤਾ ਦਾ ਪੇਟ ਭਰਦਾ।
ਭਰਦਾ।
ਕਿਸਾਨ ਅਸਲ ਜੱਟ ਸਾਧ ਹੀ ਹੈ।
ਸਾਧ ਹੀ ਹੈ, ਸਹੀ ਗੱਲ।
ਸਾਧ ਤੋਂ ਹੀ ਸਦਕੀਰੀ, ਸਭ ਤੋਂ ਵੱਡੀ ਸਦਕੀਰੀ ਹੈ।
ਹਾਂ ਜੀ।
ਅੱਛਾ, ਬਾਹਲੇ ਕੰਨ ਕੀ ਕਹਾਊਂਗਾ ਤੇਰੇ, ਉਹਨੂੰ ਮਿੱਟੀ ਦੇਤੀ ਵੀ ਹਲ ਦੀ।
ਅੱਛਾ ਜੀ।
ਵਾਹੁੰਦੇ ਵਾਹੁੰਦੇ ਥੱਲੋਂ ਮੁਖੀ ਤੋਂ ਕੱਢ ਕੇ।
ਠੀਕ ਹੈ ਜੀ।
ਜਦੋਂ ਮਿੱਟੀ ਦੇਤੀ, ਉਹ ਕਹਿੰਦੀ ਕਿਉਂ ਮਰਵਾਏਂਗਾ, ਨਾਲੇ ਆਪ ਮਰੇਂਗਾ, ਨਾਲੇ ਬੱਚੇ ਰੋਲੇਂਗਾ।
ਸਹੀ ਗੱਲ।
ਉਹ ਕਹਿੰਦਾ ਚੱਲ ਮੈਂ ਖੜ੍ਹਿਆ, ਤੂੰ ਲੈ, ਮੇਰੇ ਤੇ ਯਕੀਨ ਨਹੀਂ, ਜੇ ਤੂੰ ਉਹਦੇ ਤੇ ਯਕੀਨ ਕਰ ਲਿਆ।
ਹਾਂ।
ਉਹ ਤਾਂ ਕਹਿੰਦੀ ਸਾਧ ਹੈ, ਫਿਰ ਮੈਂ ਵੀ ਕਹਿੰਦਾ ਸਾਧਾਂ ਤੋਂ ਘੱਟ ਨਹੀਂ, ਮੇਰਾ ਹੀ ਭਾਈ ਆ ਉਹ।
ਮੈਂ ਵੀ ਘੱਟ
ਚੱਲ ਕਹਿੰਦਾ ਚੱਕ ਮਿੱਟੀ। ਉਹਨੇ ਭਾਈ ਪਾਈ ਚੁੰਨੀ ਦੇ ਲੜ 'ਚ ਮਿੱਟੀ, ਗਈ ਜਦੋਂ ਪਾਣੀ ਕੋਲੇ।
ਹਾਂ।
ਹਜੇ ਸਾਧ ਵਾਲੀ ਤਾਂ ਭਭੂਤੀ ਖੰਡਿਆਏ ਤੋਂ ਹੀ ਰਾਹ ਦਿੱਤਾ ਸੀ।
ਅੱਛਾ।
ਜੱਟ ਵਾਲੀ ਤਾਂ ਮਿੱਟੀ ਦੇਖ ਕੇ ਚਾਰ ਕਰਮਾਂ ਤੋਂ ਪਹਿਲਾਂ ਹੀ ਪਾਣੀ ਇੱਧਰ ਉੱਧਰ ਹੋ ਗਿਆ।
ਬੜਾ ਵੱਡੀ ਭਗਤੀ ਹੈ ਜੱਟ ਦੀ।
ਹਾਂ, ਖਾਜੇ ਬਲੀ ਨੂੰ ਧਿਆਇਆ ਹੋਇਆ ਸੀ ਭਲਾ, ਰੋਜ਼ ਟੱਪਦਾ ਸੀ, ਉੱਤੇ ਰਹਿੰਦਾ ਸੀ ਉਹਦੇ।
ਹਾਂ, ਖਾਜੇ ਨੂੰ ਧਿਆਉਂਦਾ ਸੀ।
ਅੱਛਾ ਜੀ, ਜਦੋਂ ਟੱਪ ਗਿਆ, ਉਰਲੇ ਪਾਰ ਆ ਗਿਆ, ਆ ਕੇ ਲਾਤਾ ਸਾਧ ਨੂੰ, ਉਹਦੇ ਭਾਈ ਨੂੰ ਸੁਨੇਹਾ, ਕਹਿੰਦੇ ਵੀ ਮੈਂ ਸੁਨੇਹਾ ਤਾਂ ਲਾਇਆ ਸੀ, ਤੇਰਾ ਭਾਈ ਆਂਦਾ ਐ, 2 ਕਨਾਲਾਂ ਦਾ ਘੇਰਾ ਐ।
ਠੀਕ ਹੈ।
ਉਹ 2 ਕਨਾਲਾਂ ਦਾ ਘੇਰਾ ਕਿਹੜਾ ਸੀ? ਉਹ ਤਾਂ ਪਰਤਿਆਵਾ ਲੈਂਦਾ ਸੀ।
ਪਰਤਿਆਵਾ ਲੈਂਦਾ ਸੀ।
ਵੀ ਮੈਂ ਵੱਡਾ ਕਿ ਮੇਰਾ ਭਾਈ ਵੱਡਾ ਐ?
ਮੇਰਾ ਭਾਈ ਵੱਡਾ।
ਸਾਧ ਪਰਤਿਆਵਾ ਲੈਂਦਾ ਸੀ।
ਹਾਂ।
ਕਹਿੰਦਾ ਫੇਰ ਤੂੰ ਆਈ ਕਿਵੇਂ? ਭਭੂਤੀ ਤੇ ਇੱਕ ਪਾਸੇ ਦੀ ਸੀ। ਕਹਿੰਦੀ ਹਾਂ, ਇੱਕ ਪਾਸੇ ਦੀ ਸੀ। ਕਹਿੰਦਾ ਵਾਹ, ਮੁੜਦੇ ਵੇਲੇ ਵੀ ਕੰਮ ਦੇਤਾ ਹੋਣਾ ਤੈਨੂੰ। ਕਹਿੰਦੀ ਮੁੜਦੇ ਵੇਲੇ ਡੁੱਬਣਾ ਸੀਗਾ, ਮੈਨੂੰ ਤਾਂ ਤੇਰੇ ਭਾਈ ਨੇ ਹਲ ਦੇ ਥੱਲੋਂ ਮੁਖੀ ਚੋਂ ਮਿੱਟੀ ਕੱਢ ਕੇ ਦਿੱਤੀ ਐ।
ਹਾਂ, ਹਾਂ।
ਹੈਂ? ਕਹਿੰਦਾ ਹਲ ਦੇ ਥੱਲੋਂ ਮਿੱਟੀ ਕੱਢ ਕੇ ਦਿੱਤੀ? ਕਹਿੰਦਾ ਫੇਰ? ਕਹਿੰਦੀ ਤੇਰੇ ਵਾਲੀ ਤਾਂ ਖੰਡਿਆ ਕੇ ਦੋ ਗਿੱਟੇ ਗਿੱਟੇ ਪਾਣੀ 'ਚ ਖੜ੍ਹੀ, ਮੈਂ ਫੇਰ ਰਾਹ ਦਿੱਤਾ। ਉਹ ਤਾਂ ਦੋ ਤਿੰਨ ਕਰਮਾਂ ਪਹਿਲਾਂ ਹੀ ਮਿੱਟੀ ਨੂੰ ਦੇਖ ਕੇ ਪਾਣੀ ਨੇ ਰਾਹ ਦੇਤਾ। ਉਹ ਤਾਂ ਭਾਈ ਸਾਧ ਉੱਥੋਂ ਹੀ ਥੁੱਕ ਮੁੱਟੀਏ ਭੱਜ ਲਿਆ, ਕਹਿੰਦਾ ਆਪਾਂ ਤਾਂ ਅੱਧ ਵਿਚਾਲੇ ਈ ਆਂ ਹਜੇ।
ਇਹ ਤਾਂ ਧੀਂਗ ਤੋਂ ਧੀਂਗ ਦੁਨੀਆ ਪਈ ਹੈ ਭੋਲੇ, ਪਤਾ ਨਹੀਂ ਕਿੱਡੀ ਕੁ ਤਕੜੀ ਦੁਨੀਆ ਪਈ ਹੈ। ਅੱਛਾ ਬਾਈ, ਅਸੀਂ ਥੋੜ੍ਹੇ ਲੇਟ ਆਇਆ ਕਰਾਂਗੇ। ਠੀਕ ਹੈ, ਸਾਡੀ ਕੋਈ ਸਮੱਸਿਆ ਚੱਲ ਰਹੀ ਹੈ ਥੋੜ੍ਹਾ ਜਿਹਾ। ਆਹ ਦੇਖੋ, ਮੈਨੂੰ ਸੋਜਾ ਜਿਹਾ ਵੀ ਆ ਰਿਹਾ।
ਹਾਂ।
ਤੇ ਕੋਈ ਨਹੀਂ, ਦੱਸਿਆ ਨਹੀਂ ਕਰਦੇ, ਫਿਰ ਦੱਸਿਆ ਜਦੋਂ ਠੀਕ ਹੋ ਗਿਆ ਸਾਰਾ ਕੋਈ, ਪਰਮਾਤਮਾ ਰਾਜੀ ਕੋਈ। ਆਹ ਦੇਖ ਆਪਣੀਆਂ ਮਹਾਰਾਣੀਆਂ ਖੜੀਆਂ।
ਹਾਂ।
ਇਹਨਾਂ 'ਚ ਅੱਜ ਭੋਲਾ ਕਹਿੰਦਾ ਬਾਈ ਬਣਾ ਯਾਰ ਵੀਡੀਓ।
ਉਹ ਸੂਣ ਵਾਲੀਆਂ ਹੀ ਨੇ ਬਸ।
ਹਾਂ, ਬਸ ਹੁਣ ਤਾਂ ਥੋੜ੍ਹਾ ਹੀ ਟਾਈਮ ਰਹਿ ਗਿਆ। ਅੱਛਾ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੇਖਿਆ ਕਰੋ ਜੀ।
ਰਾਮ ਰਾਮ, ਸਲਾਮ ਅਲੈਕਮ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਸੀਂ। ਰੂਪ ਐਂਡ ਜੋਤ 55 ਚੈਨਲ ਦੇਖਿਆ ਕਰੋ ਜੀ ਤੇ Simplelife557 ਇਹ ਵੀ ਦੇਖਿਆ ਕਰੋ ਜੀ। ਦੋਨੇ ਚੈਨਲ ਚੰਡੀਗੜ੍ਹ ਤੋਂ ਚੱਲਦੇ ਨੇ। ਅੱਛਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।